ਆਮ ਆਦਮੀ ਪਾਰਟੀ ਸਾਂਸਦ ਭਗਵੰਤ ਮਾਨ ਨੇ ਸਾਊਦੀ ਅਰਬ ਵਿੱਚ ਫਸੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਇੱਕੀ ਨੌਜਵਾਨਾਂ ਦੀ ਦੇਸ਼ ਵਾਪਸੀ ਲਈ ਵਿਦੇਸ਼ ਮੰਤਰਾਲੇ ਦੇ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ। ਮੁਲਾਕਾਤ ਕਰਨ ਤੋਂ ਬਾਅਦ ਸਾਂਸਦ ਭਗਵੰਤ ਮਾਨ ਨੇ ਦਿੱਲੀ ਤੋਂ ABP Sanjha ਨਾਲ ਖਾਸ ਤੌਰ ਤੇ ਗੱਲਬਾਤ ਕਰਦਿਆਂ ਦੱਸਿਆ ਕਿ ਵਿਦੇਸ਼ ਮੰਤਰਾਲੇ ਦੇ ਅਧਿਕਾਰੀਆਂ ਨੇ ਉਹਨਾਂ ਦੇ ਸਾਹਮਣੇ ਸਾਊਦੀ ਅਰਬ ਵਿੱਚ ਫਸੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ। ABP Sanjha ਤੇ ਖਬਰ ਆਉਣ ਤੋਂ ਬਾਅਦ ਲੋਕ ਸਭਾ ਮੈਂਬਰ ਭਗਵੰਤ ਮਾਨ ਨੇ ਇਸ ਨੂੰ ਗੰਭੀਰਤਾ ਨਾਲ ਲਿਆ ਤੇ ਮੁੱਦੇ ਨੂੰ ਵਿਦੇਸ਼ ਮੰਤਰਾਲੇ ਕੋਲ ਚੁੱਕਿਆ।
ਸਾਊਦੀ ਅਰਬ ਦੇ ਵਿੱਚ ਜਿਹੜੇ ਮੁੰਡੇ ਤੇਰਾਂ ਇੱਕ ਜਗ੍ਹਾ ਤੇ ਨੇ, ਅੱਠ ਇੱਕ ਜਗ੍ਹਾ ਤੇ ਨੇ, ਉਹਨਾਂ ਦਾ ਮਾਮਲਾ, ਉਹਨਾਂ ਦੇ ਕੇਸ ਜਿਹੜੇ ਅੰਦਰ ਜਾ ਕੇ ਮੈਡਮ ਸੁਸ਼ਮਾ ਸਵਰਾਜ ਜੀ ਨੂੰ ਦੱਸ ਕੇ ਆਏ ਔਰ ਉਹਨਾਂ ਨੇ ਮੇਰੇ ਸਾਹਮਣੇ ਹੀ ਅੰਬੈਸੀਆਂ ਨੂੰ ਫੋਨ ਕੀਤਾ ਕਿ ਇਮੀਡੀਏਟਲੀ ਉਹਨਾਂ ਮੁੰਡਿਆਂ ਨਾਲ ਗੱਲ ਕਰੋ। ਮੈਨੂੰ ਉਮੀਦ ਹੈ ਕਿ ਦੋ ਤਿੰਨ ਦਿਨਾਂ ਬਾਅਦ ਉਹ ਮੁੰਡੇ ਪੰਜਾਬ ਵਾਪਸ ਆ ਜਾਣਗੇ। ਉਹਨਾਂ ਨੂੰ ਏਜੰਟਾਂ ਨੇ ਕਿਵੇਂ ਲੁੱਟਿਆ, ਉੱਥੇ ਉਹਨਾਂ ਨਾਲ ਕੀ ਹੋਇਆ, ਉਹ ਗੱਲ ਛੱਡੋ, ਜਾਨ ਬਚੀ ਤੋਂ ਲੱਖੋਂ ਪਾਏ।
ਇਹ ਨੌਜਵਾਨ ਸਾਊਦੀ ਅਰਬ ਦੇ ਹੇਲ ਸ਼ਹਿਰ ਤੋਂ ਦੋ ਸੌ ਕਿਲੋਮੀਟਰ ਦੂਰ ਸ਼ੇਮਲੀ ਸ਼ਹਿਰ ਦੀ ਅਲ ਰਕੀਜ਼ ਕੰਪਨੀ ਵਿੱਚ ਕੰਮ ਕਰਦੇ ਨੇ। ਵੀਡੀਓ ਵਿੱਚ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਏਜੰਟਾਂ ਨੇ ਉਹਨਾਂ ਨੂੰ ਚੰਗੀ ਤਨਖਾਹ ਦਾ ਵਾਅਦਾ ਕਰਕੇ ਇੱਥੇ ਭੇਜਿਆ ਸੀ, ਪਰ ਇੱਥੇ ਆਉਣ ਤੋਂ ਬਾਅਦ ਹਰ ਚੀਜ਼ ਉਲਟ ਨਿਕਲੀ। ਸਾਊਦੀ ਅਰਬ ਆਉਣ ਤੋਂ ਬਾਅਦ ਉਹਨਾਂ ਦੇ ਪਾਸਪੋਰਟ ਵੀ ਕੰਪਨੀ ਨੇ ਰੱਖ ਲਏ। ਇਸ ਕਰਕੇ ਇਹ ਨੌਜਵਾਨ ਦੇਸ਼ ਵਾਪਸ ਨਹੀਂ ਪਰਤ ਸਕਦੇ।
ਸਾਊਦੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹਾਂ। ਇੱਥੇ ਸਾਰੇ ਬੰਨੇ ਅਸੀਂ ਕਾਰਵਾਈ ਕੀਤੀ, ਪਰ ਸਾਡੀ ਕਦੇ ਸੁਣਵਾਈ ਨਹੀਂ ਹੋਈ। ਸਾਰੇ ਬੰਨੇ ਵੇਖੋ ਜੀ, ਲੋਕਾਂ ਦੇ ਰੂਮਾਂ ਜਾ ਕੇ, ਵੀਰਾਂ ਭਰਾਵਾਂ ਦੇ ਰੂਮਾਂ ਜਾ ਕੇ ਰਹਿ ਰਹੇ ਹਾਂ। ਰੂਮ ਵਾਸਤੇ ਸਾਡੇ ਕੋਲ ਪੈਸੇ ਨਹੀਂ, ਰੋਟੀ ਖਾਣ ਨੂੰ ਪੈਸੇ ਨਹੀਂ ਹੈਗੇ। ਅੱਜ ਅਸੀਂ ਭਗਵੰਤ ਮਾਨ ਜੀ ਨਾਲ ਗੱਲ ਕੀਤੀ ਜੀ। ਅੱਜ ਉਹਨਾਂ ਨੇ ਕਿਹਾ ਨਾ, ਵਾਅਦਾ ਕੀਤਾ ਹੋਇਆ ਵਾ ਵੀ ਅਸੀਂ ਤੁਹਾਨੂੰ ਛੇਤੀ ਤੋਂ ਛੇਤੀ ਇੱਥੋਂ ਲੈ ਕੇ ਜਾਵਾਂਗੇ। ਬਸ ਸਾਡੀ ਇੰਨੀ ਗੁਜ਼ਾਰਿਸ਼ ਹੈ ਵੀ ਸਾਨੂੰ ਛੇਤੀ ਤੋਂ ਛੇਤੀ ਕੱਢਿਆ ਜਾਵੇ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP Sanjha.